ਕਈ ਵਾਰ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਨਾਮੁਮਕਿਨ ਹੁੰਦਾ ਹੈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਖਾਨ ਸਾਹਿਬ ਦੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਦੱਸ ਦਵਾਂ ਕਿ ਖਾਨ ਸਾਹਿਬ ਹਜੇ ਆਪਣੀ ਮਾਂ ਦੇ ਵਿਛੋੜੇ ਦਾ ਵੀ ਦੁੱਖ ਸਹਿਣ ਨਹੀਂ ਸੀ ਕਰ ਪਾਏ, ਹਜੇ ਉਸ ਦੁੱਖ ਤੋਂ ਉੱਭਰ ਨਹੀਂ ਸੀ ਪਾਏ, ਉੱਥੇ ਹੀ ਪਿਤਾ ਦਾ ਜੋ ਕਿ ਇੱਕ ਦੇਹਾਂਤ ਹੋ ਜਾਣਾ ਖਾਨ ਸਾਹਿਬ ਦੇ ਲਈ ਵੱਡਾ ਝਟਕਾ ਹੈ। ਜੀ ਹਾਂ, ਦੱਸ ਦਵਾਂ ਕਿ ਖਾਨ ਸਾਹਿਬ ਦੇ ਪਿਤਾ ਦਾ ਅਚਾਨਕ ਦੇਹਾਂਤ ਹੋ ਗਿਆ। ਹਜੇ ਕੁਝ ਦਿਨ ਹੋਏ ਸੀਗੇ ਕਿ ਉਹਨਾਂ ਦੀ ਮਾਂ ਜਿਹੜਾ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ ਸੀ, ਉੱਥੇ ਹੀ ਕੱਲ ਉਹਨਾਂ ਦੇ ਪਿਤਾ ਦਾ ਵੀ ਅਚਾਨਕ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਦੇ ਕਾਰਨ ਉਹਨਾਂ ਦਾ ਦੇਹਾਂਤ ਹੋਇਆ। ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ ਨੇ ਖਾਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਤੇ ਜਿਹੜਾ ਕਿ ਇਸ ਸਮੇਂ ਦੁੱਖ ਦਾ ਪਹਾੜ ਟੁੱਟਿਆ ਪਿਆ ਹੈ। ਜਾਣਕਾਰੀ ਮੁਤਾਬਕ ਦੱਸ ਦੇਵਾਂ ਕਿ ਉਹਨਾਂ ਦੇ ਪਿਤਾ ਜਿਹੜੇ ਕਿ ਸ਼੍ਰੀ ਇਕਬਾਲ ਮੁਹੰਮਦ ਜੀ, ਉਮਰ ਜਿਹੜੇ ਕਿ 63 ਸਾਲ ਦਾ, ਜਿਹੜਾ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ, ਅਚਾਨਕ ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਘਟਨਾ ਉਹਨਾਂ ਦੇ ਪਰਿਵਾਰ ਤੇ ਚਾਹੁਣ ਵਾਲਿਆਂ ਲਈ ਇੱਕ ਵੱਡਾ ਸਦਮਾ ਬਣ ਕੇ ਸਾਹਮਣੇ ਆਈ ਹੈ। ਵਿਸ਼ੇਸ਼ ਗੱਲ ਇਹ ਹੈ ਕਿ ਖਾਨ ਸਾਹਿਬ ਦੀ ਮਾਂ ਸਲਮਾ ਪਰਵੀਨ ਜੀ ਹਜੇ ਕੁਝ ਦਿਨ ਪਹਿਲਾਂ ਹੀ ਸੰਸਾਰ ਤੋਂ ਵਿਦਾ ਹੋ ਚੁੱਕੇ ਨੇ। ਮਾਂ ਦੇ ਵਿਛੋੜੇ ਦੇ ਦੁੱਖ ਤੋਂ ਉੱਭਰੇ ਵੀ ਨਹੀਂ ਸੀ ਤੇ ਉਸ ਤੋਂ ਪਹਿਲਾਂ ਜੋ ਕਿ ਦੱਸ ਦੇਵਾਂ ਕਿ ਪਿਤਾ ਦਾ ਵੀ ਦੇਹਾਂਤ ਹੋ ਗਿਆ ਤੇ ਵੱਡਾ ਜਿਹੜਾ ਕਿ ਸਦਮਾ ਖਾਨ ਸਾਹਿਬ ਨੂੰ ਲੱਗਿਆ, ਜਿਸ ਨੇ ਪੂਰੀ ਤਰ੍ਹਾਂ ਖਾਨ ਸਾਹਿਬ ਨੂੰ ਅੰਦਰੋਂ ਦੀ ਝੰਜੋੜ ਕੇ ਰੱਖ ਦਿੱਤਾ ਹੈ।